ਨਜ਼ਾਰੇ ਨਜ਼ਾਰ ਦੇ। ਲਓ ਜੀ, ਸੰਡੇ ਦਾ ਦਿਨ ਆ, ਬਲੌਗ ਆਪਾਂ ਸ਼ੁਰੂ ਕਰਤਾ। ਜਹਾਰ ਲੈ ਰਿਹਾ ਸੰਡੇ ਦੇ ਨਜ਼ਾਰੇ। ਸ਼ੈਂਪੂ ਸ਼ੈਂਪੂ ਜਹਾਰ ਨੇ ਲਾਇਆ ਨਹੀਂ ਆ। ਕਿੱਥੇ ਕੰਧ ਨਾਲ ਬੈਠ ਬੈਠ ਸਾਰੀ ਕੋਟੀ ਉਹ ਕਰ ਲਈ। ਹੂੰ ਇੱਧਰ ਲੈ, ਤੈਨੂੰ ਮਗਰੋਂ ਦੇਣੀ ਆ। ਕੇਸੀ ਨਹੀਂ ਇਹ ਨਹਾਉਂਦਾ ਹੈਗਾ, ਪਿੰਡੇ ਨਹਾ ਲੈਂਦਾ। ਸਾਰੀ ਕੋਟੀ ਇੱਥੇ ਕੰਧ ਨਾਲ ਲਾ ਬਹਿ ਬਹਿ ਕੇ ਉਹ ਕਰ ਗਿਆ। ਤੇ ਕਣਕ ਵੀ ਆਪਣੀ ਸੁੱਕ ਗਈ, ਕੱਲ੍ਹ ਨੂੰ ਹੋਰ ਸੁੱਕ ਜੂ, ਹਾਲੇ ਦੋ ਦਿਨ ਧੁੱਪ ਲਵਾਵਾਂਗੇ ਇਹਨੂੰ। ਤੇ ਕੱਪੜੇ ਆਪਾਂ ਧੋਏ ਪਏ ਆ। ਆ ਜਾ ਸ਼ਰਾਰਤਾਂ ਤੋਂ ਬਾਅਦ। ਪਹਿਲਾਂ ਬੈਠੀਆਂ ਸੀ ਇੱਥੇ ਉਹ ਕਾਟਵਾਂ।
ਮੈਂ ਹੀ ਬੈਠੀ ਹਾਂ।
ਤੈਂ ਹੀ ਭੇਜੀਆਂ ਸੀ। ਹਟ ਜਾ, ਹਟ ਜਾ, ਤੇਰੇ ਡੈਡੀ ਬੋਲੂਗਾ, ਹਟ ਜਾ।
ਹੈਲ ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOG ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਵਲੌਗ ਆ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਦਿਨ ਸੀਗਾ ਸੰਡੇ ਦਾ, ਤੇ ਮੈਂ ਕਿਸੇ ਕੁਸੀ ਨਹਾ ਕੇ ਸਾਰਾ ਕੰਮ ਕਰਕੇ ਮੈਂ ਬੈਠੀ ਸੀਗੀ। ਤੇ ਅੱਜ ਮੈਂ ਸ਼ੈਂਪੂ ਸ਼ੈਂਪੂ ਲਾਇਆ ਸੀ ਤੇ ਮੈਨੂੰ ਨਾ ਤਬੀਅਤ ਠੀਕ ਨਹੀਂ ਸੀਗੀ ਵੀ ਜਾਣੀ ਮੈਂ ਫਿਰ ਵੀ ਹੈ ਨਾ ਸਾਰਾ ਕੰਮ ਕੁੰਮ ਕਰਕੇ ਫਿਰ ਮੈਂ ਨਹਾ ਲਈ। ਮੈਂ ਕਿਹਾ ਦਿਲ ਤਾਂ ਕਰਦਾ ਸੀ ਵੀ ਪੈ ਜਾਵਾਂ ਸਾਰਾ ਕੰਮ ਕਰਕੇ ਵੀ ਨਹਾਵਾਂ ਨਾ, ਫਿਰ ਮੈਂ ਸੋਚਿਆ ਵੀ ਹਾਏ ਇੰਨਾ ਇੰਨਾ ਕੰਮ ਕੀਤਾ, ਨਹਾਉਣਾ ਤਾਂ ਪੈਣਾ ਹੀ ਆ ਹੈ ਨਾ, ਵੀ ਜੇ ਨਾਲੇ ਪੈ ਜਾਂਦੀ ਤਾਂ ਫਿਰ ਹੈ ਨਾ ਵੀ ਉੱਠਿਆ ਨਹੀਂ ਸੀ ਜਾਣਾ, ਬੁਖਾਰ ਸੀਗਾ ਮੈਨੂੰ ਹੈ ਨਾ। ਇੱਕ ਮੈਂ ਸ਼ੈਂਪੂ ਲਾਉਣਾ ਸੀਗਾ ਅੱਜ, ਫਿਰ ਮੈਨੂੰ ਬਸ ਆਪਦਾ ਸ਼ੈਂਪੂ ਸ਼ੈਂਪੂ ਲਾ ਹੀ ਲਿਆ ਮੈਂ ਮਨ ਕੈੜਾ ਜਿਹਾ ਕਰਕੇ ਹੈ ਨਾ। ਅਤੇ ਇੱਥੇ ਸੰਡੇ ਦਾ ਦਿਨ ਸੀਗਾ ਅਤੇ ਬੱਚੇ ਵੀ ਘਰੇ ਸੀਗੇ, ਬੱਚੇ ਮੇਰੇ ਕੋਲ ਹੀ ਬੈਠੇ ਸੀਗੇ, ਗੱਲਾਂ ਬਾਤਾਂ ਮਾਰੀ ਜਾਂਦੇ ਸੀਗੇ। ਵੱਡਾ ਬੇਟਾ ਆਇਆ ਅਤੇ ਸ਼ਾਇਦ ਦੋਰਾਹੇ ਤੋਂ ਆਪਦੇ ਫਰੈਂਡਾਂ ਨਾਲ ਘੁੰਮ ਫਿਰ ਕੇ, ਕਿਉਂਕਿ ਇੱਕ ਤਾਂ ਛੁੱਟੀ ਹੁੰਦੀ ਹੈ ਇਹਨਾਂ ਨੂੰ ਹੈ ਨਾ, ਵੀ ਚਲੋ ਉਹ ਵੀ ਇੰਜੋਏ ਕਰਨੀ ਆ ਹੈ ਨਾ। ਅਤੇ ਜਿਹਾਰ ਇੱਥੇ ਪਤਾ ਨਹੀਂ ਕੀ ਕੰਧ ਲਵੇ ਬੈਠ ਕੇ ਸਾਰੀ ਇਹਨੇ ਕੋਟੀ ਜਿਹੀ ਲਬੇੜ ਲਈ ਸੀਗੀ, ਉਹ ਬੈਠੇ ਗੱਲਾਂ ਮਾਰਦੇ ਸੀ। ਅਤੇ ਮੈਨੂੰ ਬੁਖਾਰ ਸੀਗਾ ਅਤੇ ਮੈਂ ਨਹਾ ਕੇ ਆਉਣ ਸਾਰ ਹੀ ਨਾ ਮੈਂ ਇਹਨਾਂ ਨੂੰ ਕਹਿ ਕੇ ਗਈ ਸੀ ਵੀ ਇੱਕ ਤਾਂ ਮੈਂ ਚਾਹ ਬਣਾ ਲਿਓ ਹੈ ਨਾ, ਇੱਕ ਮੇਰੀ ਗੋਲੀ ਇੱਥੇ ਰੱਖਿਓ, ਕਿਉਂਕਿ ਮੈਂ ਇਹਨਾਂ ਨੂੰ ਦੱਸਤਾ ਸੀਗਾ ਵੀ ਮੈਨੂੰ ਨਾ ਬੁਖਾਰ ਆ। ਮੈਂ ਦਿਖਾਇਆ ਵੀ ਇਹਨਾਂ ਨੂੰ, ਬਾਂਹ ਦਿਖਾਈ ਫੜਾਈ ਹੈ ਨਾ ਵੀ ਦੇਖੋ ਮੈਨੂੰ ਬੁਖਾਰ ਆ। ਇਹ ਕਹਿੰਦੇ ਹਾਂ ਤੈਨੂੰ ਬੁਖਾਰ ਆ। ਅਤੇ ਫਿਰ ਮੈਂ ਬਸ ਘੋਲ ਨਹੀਂ ਕਰੀ, ਇੱਕ ਸਕਿੰਟ ਦਾ ਵੀ ਟਾਈਮ ਨਹੀਂ ਲਾਇਆ, ਮੈਂ ਪਾਣੀ ਭਰਿਆ ਗਰਮ, ਆਪਦਾ ਨਹਾਉਣ ਲੱਗ ਗਈ। ਅਤੇ ਆਹ ਜਿਹਨੂੰ ਮੈਨੂੰ ਜ਼ਿਆਦਾ ਪ੍ਰੋਬਲਮ ਨਾ, ਆਹ ਦੇਖ ਲਓ ਤੁਸੀਂ ਆਪ ਦੇਖ ਸਕਦੇ ਹੋ ਮੇਰੇ ਹੱਥਾਂ ਦੇ ਉੱਤੇ ਕੀ ਹੈ। ਮੇਰੇ ਹੱਥਾਂ ਦੀ ਨਾ ਸਾਰੀ ਜਿਹੜੀ ਹੈ ਨਾ ਸਕਿੰਨ ਆ ਉਹ ਵੀ ਖਰਾਬ ਜਿਹੀ ਹੋ ਗਈ, ਪਤਾ ਨਹੀਂ ਕੀ ਹੋਇਆ ਇਹ ਵੀ। ਹੁਣ ਤਾਂ ਇੰਨੀ ਠੰਡ ਵੀ ਨਹੀਂ ਹੈਗੀ, ਜਦੋਂ ਇੰਨੀ ਠੰਡ ਸੀਗੀ ਉਦੋਂ ਕੁਛ ਹੋਇਆ ਨਹੀਂ ਗਾ, ਉਦੋਂ ਤਾਂ ਨਾ ਹੱਥਾਂ 'ਤੇ ਖਾਜ ਹੋਈ, ਨਾ ਇਹਨਾਂ ਨੂੰ ਸੁਜਨ ਆਈ, ਕੁਛ ਵੀ ਨਹੀਂ ਹੋਇਆ। ਹੁਣ ਤੁਸੀਂ ਆਪ ਦੇਖ ਸਕਦੇ ਹੋ। ਅਤੇ ਫਿਰ ਜਦੋਂ ਅੱਜ ਹੈ ਨਾ ਵੱਡਾ ਬੇਟਾ ਘਰ ਸੀ, ਉਹਨੇ ਦੇਖਿਆ ਵੀ ਮੰਮਾ ਦੇ ਹੱਥ ਵੀ ਜ਼ਿਆਦਾ ਖਰਾਬ ਹੋਏ ਪਏ ਆ। ਫਿਰ ਉਹਨੇ ਫਟਕੜੀ ਵਾਲਾ ਪਾਣੀ ਮੈਨੂੰ ਨਾ ਬਣਾ ਕੇ ਦਿੱਤਾ ਸੀ ਅਤੇ ਉਹਦੇ ਵਿੱਚ ਮੈਂ ਹੱਥ ਡੋਬੇ ਅਤੇ ਲੋਸੇ ਲੋਸ ਕੇ ਫਿਰ ਮੈਂ ਉੱਥੇ ਹੀ ਥੋੜ੍ਹੀ ਦੇਰ ਸੌਂ ਗਈ ਸੀਗੀ। ਅਤੇ ਆਹ ਵੀਡੀਓ ਬੱਚਿਆਂ ਨੇ ਕਾਰਟੂਨਾਂ ਦੀ ਬਣਾਈ ਆ।
ਅਤੇ ਇੰਨਾ ਕੁ ਇਹ ਸਾਡੇ ਘਰੇ ਆਉਂਦੀਆਂ ਨੇ, ਇੰਨਾ ਕੁ ਰੱਬ ਨੇ ਇਹਨਾਂ ਦਾ ਦਾਣਾ ਪਾਣੀ ਲਿਖਿਆ ਵਾਹਿਗੁਰੂ ਨੇ, ਇੰਨਾ ਇੰਨੀਆਂ ਸੋਹਣੀਆਂ ਲੱਗਦੀਆਂ ਨੇ ਨਾ ਇਹ ਮੈਨੂੰ ਬਹੁਤ ਜ਼ਿਆਦਾ ਸੋਹਣੀਆਂ ਲੱਗਦੀਆਂ ਨੇ। ਜੇ ਇੱਕ ਦੋ ਦਿਨ ਨਾ ਆਉਣ ਫਿਰ
ਆਲਾ
ਪਾ ਤਾਂ ਲਊਂਗੀ। ਆ ਦੇਖ ਲਓ ਜੀ, ਅੱਜ ਆਪਦਾ ਰਜਾਈ ਬਿਸਤਰਾ ਉੱਥੋਂ ਛੱਡ ਕੇ ਆਪਦੇ ਡੈਡੀ ਨਾਲ ਉਹ ਇੱਥੇ ਆ ਗਿਆ।
ਦਿਲ ਨਹੀਂ ਲੱਗਦਾ।
ਮੈਂ ਇਹਨੂੰ ਕਿਹਾ ਆਪਦੇ ਪਿਓ ਨਾਲ ਪੈ ਜਾ।
ਆਪਾਂ ਟੱਲੇ ਮੱਠੇ ਜਿਹਾ ਦੇਖੇ,
ਮੈਂ ਇਹਨੂੰ ਕਿਹਾ ਵੀ ਅੱਜ ਨਾ ਮੈਨੂੰ ਹਨਾ ਠੀਕ ਜੀ ਨਹੀਂ, ਮੈਂ ਬੁਖਾਰ ਜਿਹਾ ਮੈਨੂੰ ਹਨਾ,
ਆਪਾਂ ਟੱਲੇ ਮੱਠੇ ਬਹੁਤ ਹੀ ਬਹਿ ਜਾ ਦੇਖ ਕੇ।
ਤੇ ਅੱਜ ਮੇਰੇ ਤੋਂ ਕੋਈ ਵੀਡੀਓ ਵੀ ਨਹੀਂ ਬਣੀ ਹੈਗੀ, ਕੁਛ ਨਹੀਂ ਹੋਇਆ ਬਸ ਹਨਾ।
ਅਜੀ ਨਹੀਂ ਰੱਖਦਾ, ਲੂਣ ਹੀ ਖਾਤੀ ਦੇਣਾ ਪੈ।
ਕਹਿੰਦਾ ਰੂਹ ਨਹੀਂ ਕਰਦੀ ਡੈਡੀ ਨਾਲ ਪੈਣ ਨੂੰ। ਮੈਂ ਕਿਹਾ ਵੀ ਮੈਂ ਤਾਂ ਆਪ ਢਿੱਲੀ ਮੱਠੀ ਜੀ ਆ ਹਨਾ, ਵੀ ਤੂੰ ਉੱਥੇ ਪੈ ਜਾ।
ਕੋਈ ਨਾ ਕੋਈ ਨਾ, ਮੈਂ ਦੀ ਅੱਜ ਟੱਲਾ ਮੱਠਾ ਦੇ ਆਈ ਆ, ਟੱਲੇ ਮੱਠੇ ਦੇ ਉਹਦੇ ਬਹਿ ਜਾ ਤੇ ਮੱਠੇ
ਢਿੱਲੇ ਮੱਠੇ ਜਿਹੇ ਹੋ ਕੇ ਕਹਿੰਦਾ ਆਪਾਂ ਮੰਜੇ ਤੇ ਪੈ ਜਾਂਦੇ ਹਾਂ। ਹੂੰ
ਲੂਣ ਹੀ ਨਹੀਂ ਖਾਤੀ।
ਰੂਹ ਨਹੀਂ ਕਰਦੀ।
ਹਾਂ, ਪਹਿਲਾਂ ਗਲ
ਅੱਛਾ, ਰੂਹ ਦਾ ਤਾਂ ਫਿਰ ਪਤਾ ਲੱਗੂ ਜਦ ਬਾਜ਼ਾਰ ਜਾਵੇਂਗਾ।
ਪਹਿਲਾਂ ਗਲਾੜਿਆ ਤਾਂ ਤੂੰ ਕੀ ਹਨਾ, ਪਹਿਲਾਂ ਕਿਉਂ ਉੱਤਰ ਸਾਈਡ
ਦੁਖੀ ਕੀਤਾ ਹੈ। ਚੱਲ ਪੈ ਜਾ। ਮੈਂ ਤਾਂ ਮੈਂ, ਮੈਂ ਰਬੜ ਮੰਗਾਈ ਆ, ਮੈਂ ਵਾਲਾਂ ਨੂੰ ਤੇਲ ਵੀ ਨਹੀਂ ਲੱਗਿਆ, ਮੇਰੀ ਬੁਰੀ ਹਾਲਤ ਹੋਈ ਪਈ ਹੈ।
ਉੱਤਰ ਸਾਈਡ।
ਮੈਂ ਆਪਦੀ ਸ਼ਕਲ ਦਿਖਾਵਾਂ ਤੁਹਾਨੂੰ ਭੈੜੀ,
ਨਹੀਂ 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 ਨਹੀਂ,
ਡਰ ਜਾਣਾ ਸਾਰਿਆਂ ਨੇ। ਮੈਂ ਵਾਲਾਂ ਨੂੰ ਵੀ ਤੇਲ ਨਹੀਂ ਲੱਗਿਆ ਹੈਗਾ, ਮੈਂ ਰਬੜ ਮੰਗਾਈ ਹਜ਼ਾਰ ਤੋਂ ਉੱਧਰੋਂ।
ਬੜਾ ਬੱਬਾਲ ਬੜਾ ਬੱਬਾਲ।
ਪਤਾ ਨਹੀਂ ਕੀ ਹੋਇਆ, ਸ਼ਾਮ ਜੇ ਨੂੰ ਬੁਖਾਰ ਜਿਹਾ ਲੱਗਣ ਲੱਗਾ। ਮੇਰੇ ਹੱਥਾਂ ਨੂੰ ਵੀ ਆਹ ਦੇਖੋ, ਮੇਰੇ ਦੋ ਆ ਜਿਹੜੀਆਂ ਆ ਆ ਆਹ ਵਾਲੀ ਉਂਗਲੀ ਤੇ ਆਹ ਵਾਲੀ ਉਂਗਲੀ ਇਹ ਨਾ ਸੁੱਜੀਆਂ ਹੋਈਆਂ, ਇਹਨਾਂ ਨੂੰ ਪਤਾ ਦੋਨੇ ਹੱਥਾਂ ਦੀਆਂ ਆਹ ਵਾਲੀਆਂ ਉਂਗਲੀਆਂ ਪਤਾ ਨਹੀਂ ਕੀ ਹੋ ਗਿਆ, ਦੇਖ ਲਓ ਦਿਖਦੀਆਂ ਵੀ ਆ ਵੀ। ਹਾਂ,
ਕਿੱਥੇ ਲੋੜ ਹੁੰਦੀ ਹੈ ਲਾਉਣ ਦੀ ਹੈਨਾ, ਉੱਥੇ ਲਾਉਣਾ ਆਉਂਦਾ ਨਹੀਂ ਆ, ਉੱਥੇ ਕਾਸੂ ਦੀ ਨਹੀਂ ਫਿਰ।
ਕੀ ਹੋਇਆ ਹੋਇਆ ਇੱਧਰਲੇ ਹੱਥ ਤੇ ਵੀ ਇੱਕਣੇ ਹੀ ਆ, ਦੇਖੋ। ਪਤਾ ਨਹੀਂ ਇਹ ਹਨਾ ਵੀ ਹੁਣ ਤਾਂ ਠੰਡ ਵੀ ਨਹੀਂ, ਆਪਾਂ ਕਹਿ ਵੀ ਨਹੀਂ ਸਕਦੇ ਹਨਾ ਵੀ ਠੰਡ ਕਰਕੇ।
ਮਾੜੀਆਂ ਆਦਤਾਂ ਨੇ।
ਕਾਹਦੀਆਂ ਮਾੜੀਆਂ ਆਦਤਾਂ ਨੇ?
ਪਹਿਲਾਂ ਦੇਖੋ ਅੱਜ ਤੱਤੇ ਪਾਣੀ ਵਿੱਚ ਕਰ ਲੈਣੀ ਹੱਥ ਪਹਿਲਾਂ, ਬਾਅਦ ਚ ਟੱਟੇ ਚ ਕਰ ਲੈਣੇ, ਬਾਅਦ ਚ ਸੇਕ ਲੈਣੇ। ਮਾੜੀਆਂ ਕੀ ਆਦਤਾਂ ਹੋਈਆਂ
ਇੱਕ ਆ ਬੈਠਾ ਦਾਦਾ, ਦਾਦਾ ਸ਼੍ਰੀ
ਹੈ? ਮਾੜੀਆਂ ਆਦਤਾਂ ਹੋਈਆਂ ਦੇਖ।
ਆਪ ਦੇ ਘੁੱਗੀ ਦਾ ਲੈਣਾ ਬਾਹ ਲਿਆ ਕਰ ਇਹਨੂੰ। ਮੈਂ ਕਿਹਾ ਬਾ
ਕੋਈ ਨਾ, ਕੱਲੂ ਵਾਲੂ ਦਾ ਕੱਲੂ ਆਊ ਦਾ, ਕੱਲ ਮੈਂ ਸੋਨਾ ਜੇ ਬੱਤੇ ਜਾਣਾ।
ਹਾਂ ਕੱਲ ਨੂੰ ਇਹ ਸਕੂਲੇ। ਮੈਂ ਗੋਲੀ ਲਈ ਹੈ, ਮੈਨੂੰ ਨੀਂਦ ਆਉਂਦੀ ਹੈ। ਧੁੰਦੇ ਬਹੁਤ ਜ਼ਿਆਦੇ ਆ, ਕੁਛ ਵੀ ਨਹੀਂ ਦੀਂਦਾ ਹੈਗਾ। ਟਾਈਮ ਹੋਇਆ ਛੇ ਪਚਵੰਜਾ ਛਪੰਜਾ ਦਾ। ਧੁੰਦ, ਹਾਏ ਕਿੰਨੀ ਧੁੰਦ ਆ ਅੱਜ, ਫੇਰ ਇਹ ਕਿੱਥੋਂ ਆ ਗਈ? ਕੁਛ ਨਹੀਂ ਦੀਂਦਾ ਹੈਗਾ, ਨਹੀਂ ਤਾਂ ਮੈਨੂੰ ਦੂਰ ਤੱਕ ਦਿਖਣ ਲੱਗ ਗਿਆ ਸੀ, ਦੂ ਮੈਨੂੰ ਦਿਖਣ ਲੱਗ ਗਿਆ ਸੀ, ਮਤਲਬ ਜਾਂਦਾ ਹੋਇਆ ਬੇਟਾ। ਆਵਾਜ਼ ਸੁਣਦੀ ਆ ਬੁਲਟ ਦੀ, ਕੁਛ ਨਹੀਂ ਦਿਖਦਾ ਹੈਗਾ, ਬਾਹਲੀ ਧੁੰਦ ਪੈ ਗਈ।
ਧੁੰਦ ਧੁੰਦ ਵੀ ਪੂਰੀ ਗਹਿਰੀ ਧੁੰਦ ਪਈ ਗਈ, ਧੁੰਦੇ ਬਹੁਤ ਅੱਜ ਤਾਂ। ਇਹ ਕੀ ਆ, ਹੈਗਾ ਕੀ ਆ ਇਹ? ਦੇਖੋ ਇੱਧਰ ਨੂੰ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਕਿਉਂਕਿ ਦਿਨ ਦੂਜਾ ਹੋ ਗਿਆ ਤੇ ਮੇਰਾ ਸਿਰ ਦੁਖਦਾ ਹੁਣ ਹਟ ਗਿਆ, ਵੈਸੇ ਚਾਹ ਪੀ ਕੇ ਹਟ ਗਿਆ।
ਅੱਜ ਤਾਂ ਧੁੰਦ ਬਹੁਤ।
ਬਹੁਤ ਧੁੰਦ ਪਈ ਪਈ ਆ, ਹਾਲੇ ਸੱਤ ਵਜੇ ਨਹੀਂ।
ਉਹਨੂੰ ਕਹਿਣਾ ਵੀ ਹੌਲੀ ਜਾਈ।
ਹਾਂ, ਕਿਹਾ ਤਾਂ ਹੈਗਾ ਵੀ ਹੌਲੀ ਹੌਲੀ ਜਾਈ ਹਨਾ। ਇੰਨੀ ਜ਼ਿਆਦਾ ਧੁੰਦ ਹੈ, ਕਿੱਥੋਂ ਆ ਗਈ ਧੁੰਦ ਵੀ ਕੁਛ ਨਹੀਂ ਦਿਖਦਾਗਾ, ਇੰਨੀ ਜ਼ਿਆਦਾ ਧੁੰਦ ਆ। ਤੇ ਮੇਰਾ ਸਿਰ ਦੁਖਦਾ ਸੀ ਜਦੋਂ ਮੈਂ ਉੱਠੀ, ਫਿਰ ਮੈਂ ਹੁਣ ਚਾਹ ਚੂ ਪੀਤੀ ਤੇ ਥੋੜਾ ਥੋੜਾ ਬੁਖਾਰ ਜਿਹਾ ਵੀ ਲੱਗਦਾ ਸੀ, ਗੋਲੀ ਗਾਲੀ ਮੈਂ ਲਈ ਨਹੀਂ, ਚਾਹ ਪੀ ਕੇ ਥੋੜਾ ਜਿਹਾ ਸਰੀਰ ਠੀਕ ਆ। ਤੇ ਜਿਹਾਰ ਵੀ ਉੱਠ ਗਿਆ, ਜਿਹਾਰ ਪੜਦਾ ਆ। ਜਿਹਾਰ ਨੇ ਹਾਲੇ ਲੇਟ ਜਾਣਾ, ਮੇਰੀ ਸਲਾਹ ਮੈਂ ਥੋੜਾ ਜਿਹਾ ਟਾਈਮ ਹੁਣ ਪੈ ਜਾਵਾਂ। ਹਾਂਜੀ ਬੇਟਾ, ਇੰਨੀ ਧੁੰਦ ਆ ਯਾਰ।
ਓ ਯਾਰ,
ਯਾਰ ਉੱਠ ਗਿਆ ਸੀ, ਯਾਰ ਆਪਣੇ ਵੀਰੇ ਤੋਂ ਪਹਿਲਾਂ ਉੱਠਦਾ, ਇਹ ਪੜਦਾ ਬੈਠ ਕੇ। ਮੈਨੂੰ ਦੀਂਹਦਾ ਨਹੀਂ ਅੰਦਰੋਂ ਪੁੱਤ ਕੁਛ।
ਕੱਚ ਵਿੱਚ ਕਿੰਨਾ ਕਰਤਾ
ਕੀ ਆ ਇਹ? ਅੱਛਾ, ਆਹੋ ਕਬਾੜ।
ਤੇ ਮੈਂ ਕਦੇ ਇੰਨੇ ਕੱਤ ਬੱਚੇ ਖੜਾ ਨਾ, ਮੈਨੂੰ ਤਾਂ ਉੱਥੇ ਹੀ ਉੱਟੀ ਆ।
ਹੂੰ ਅੱਛਾ, ਤੇ ਹਾਲੇ ਤੇਰੇ ਜਾਣ ਚ ਤਾਂ ਟਾਈਮ ਆ ਹਨਾ।
ਕਿੰਨਾ ਬੱਚੇ? ਸੱਤ।
ਕਿੰਨਾ ਵਜੇ? ਸੱਤ ਵੱਜ ਗਏ ਹੋਣਗੇ। ਚੱਲ ਹੁਣ ਹਾਂ ਤੇ ਪੂਰੇ ਸੱਤ ਵਜੇ ਆ, ਪੂਰੇ ਸੱਤ ਵੱਜ ਗਏ ਤੇ ਧੁੰਦ ਵਾਲੀ ਆ, ਫਿਕਰ ਜੀ ਲੱਗੀ ਪਈ ਆ। ਜਦ ਤੱਕ ਹੁਣ ਜਾ ਕੇ ਫੋਨ ਨਹੀਂ ਕਰਦਾਗਾ ਉਦੋਂ ਤੱਕ ਫਿਕਰ ਲੱਗੀ ਰਹਿਣੀ ਆ। ਤੇ ਮੈਂ ਤਾਂ ਹੁਣ ਥੋੜੀ ਦੇਰ ਪੈਣੀ ਆ, ਕੋਈ ਕੰਮ ਹਾਲੇ ਮੇਰੇ ਲਾਇਕ ਹੈ ਨਹੀਂ। ਹੈਗਾ ਤਾਂ ਹੈਗਾ, ਚਲੋ ਕਰਨ ਨੂੰ ਤਾਂ ਬਹੁਤ ਕੁਝ ਕਰ ਸਕਦੇ ਆਪਾਂ, ਝਾੜੂ ਲਾ ਸਕਦੇ ਆ, ਬਟ ਮੇਰੀ ਤਬੀਅਤ ਠੀਕ ਨਹੀਂ ਗੀ ਤੇ ਠੰਡ ਵੀ ਬਹੁਤ ਜ਼ਿਆਦਾ ਆ, ਬਹੁਤ ਧੁੰਦ ਡਿੱਗੀ ਆ ਬਾਹਰ। ਮੈਂ ਇੱਕੋ ਦਰਵਾਜ਼ਾ ਲਾ ਕੇ ਆਈ ਆ, ਨਾਲੇ ਆਪਦਾ ਦੂਜਾ ਲਾਇਆ ਹੈ। ਤੇ ਲਾਈਟਾਂ ਲੂਟਾਂ ਬੰਦ ਕਰ ਦੋ, ਸਟੋਰ ਵਗੈਰਾ ਦੀ ਲਾਈਟ ਸਾਰੀ ਚੱਲਦੀ ਆ। ਤੇ ਮੈਂ ਥੋੜੀ ਦੇਰ ਪੈਣੀ ਆ ਯਾਰ, ਮੈਂ ਪੈਣੀ ਆ, ਜੇ ਕੁਛ ਮੇਰੇ ਤੋਂ ਲੈਣਾ ਪੀਣਾ ਕੁਛ ਦੱਸ ਦੋ, ਨਹੀਂ ਮੈਂ ਤਾਂ ਪੈ ਜਾਣਾ ਹੁਣ। ਫੇਰ ਉੱਠਦੀ ਆ ਘੰਟੇ ਕੁ ਤੱਕ, ਠੀਕ ਆ? ਅੱਠ ਕੁ ਵਜੇ, ਅੱਠ ਵਜੇ ਤੈਨੂੰ ਤਿਆਰ ਕਰੂੰਗੀ। ਉੱਠ ਕੇ ਮਿਲਦੇ ਆ ਜੀ।
ਲਾਵਲ
ਮੈਂ ਥੋੜੀ ਦੇਰ ਪੈਣੀ ਆ, ਮੇਰੀ ਤਬੀਅਤ ਜੀ ਠੀਕ ਨਹੀਂ, ਮੈਨੂੰ ਪਤਾ ਨਹੀਂ ਕੀ ਹੋਇਆ ਪਿਆ।
ਲਾਵਲ ਲਾ ਦੇ।